ਬਾਈ ਛੋਟੇ ਭਾਈ, ਤੇਰਾ ਪਿਓ ਆ ਯਾਰ ਬਾਈ, ਮਿਲ ਕੇ ਜਾ ਆ ਕੇ ਯਾਰ। ਪਤਾ ਨਹੀਂ ਬਾਪੂ ਨੂੰ ਵਿਚਾਰੇ ਨੂੰ ਹੁਣ ਕਿੰਨੀ ਕੁ ਜ਼ਿੰਦਗੀ ਹੋਰ ਮਿਲਣੀ।
ਨਹੀਂ ਉੱਠਿਆ ਜਾਂਦਾ।
ਆ ਸੂਰਜ ਨਾਲ ਗੱਲ ਕਰੀ, ਸੂਰਜ ਨਾਲ ਕਰ ਗੱਲ। ਬੋਲ ਬਾਪੂ ਕਿ ਹਾਂਜੀ।
ਸੂਰਜ ਕਦੋਂ ਪਏਗਾ? ਐਤਵਾਰ ਕਹਿੰਦਾ ਉਹ।
ਆਊਗਾ।
ਐਤਵਾਰ ਤੇ ਤੂੰ ਆਇਆ ਹੀ ਨਹੀਂ। ਬੱਚੇ ਨੂੰ ਲੈ ਕੇ ਆਈ।
ਬਾਪੂ ਜੀ ਉੱਥੇ ਬਹੁਤ ਸਾਲਾਂ ਤੋਂ ਇੱਕ ਜਿਹੜੀ ਕਲੋਨੀ ਸੀਗੀ, ਉਹਦੇ ਕਾਰਨਰ ਦੇ ਉੱਤੇ ਇੱਕ ਚੈੱਕ ਪੋਸਟ ਬਣੀ ਹੋਈ ਸੀਗੀ।
ਇੱਕ ਗੁੱਲੀ ਡੰਡਾ, ਇੱਕ ਗੁੱਲੀ ਡੰਡੇ ਦੀ ਤਾੜੀਆਂ ਦਾਤਰ।
ਉੱਥੇ ਕੁੱਲੀ ਪਾ ਕੇ ਬਾਪੂ ਰਹਿੰਦਾ ਸੀ, ਇੱਕ ਝੁੱਗੀ ਪਾ ਕੇ ਰਹਿੰਦਾ ਸੀ। ਲਓ ਧਰਮ ਸਿੰਘ ਜੀ, ਪਾਣੀ ਪੀਓ। ਬਸ ਹੋਰ ਪੀ ਲਾ। ਹੋਰ ਬਾਪੂ ਧਰਮ ਸਿੰਘ, ਤੂੰ ਸਾਡਾ ਪਿਓ ਆ, ਸਾਡਾ ਬਾਪੂ ਆ ਤੂੰ।
110 ਸਾਲ ਦਾ।
110 ਸਾਲਾਂ ਦਾ ਹੋ ਗਿਆ ਬਾਪੂ ਤੂੰ?
ਹਾਂ, ਪਾਕਿਸਤਾਨ ਹਿੰਦੁਸਤਾਨ 'ਚ 10 ਸਾਲ ਦਾ।
ਜਦੋਂ ਇੰਡੀਆ ਤੇ ਪਾਕਿਸਤਾਨ ਅਲੱਗ ਹੋਇਆ ਉਦੋਂ ਤੂੰ 10 ਸਾਲਾਂ ਦਾ ਸੀ, ਹੈਂ?
ਹਾਂ, 10 ਸਾਲਾਂ ਦਾ।
ਪਾਕਿਸਤਾਨ ਤੋਂ ਆਇਆ ਤੂੰ ਬਾਪੂ, ਕਿੱਥੋਂ ਆਇਆ? ਇੱਥੇ ਸੀ?
ਲਾਹੌਰੋਂ।
ਲਾਹੌਰ ਤੋਂ ਆਏ ਆ ਤੁਸੀਂ। ਕਾਹਦੇ ਤੇ ਆਏ ਸੀ ਬਾਪੂ ਲਾਹੌਰੋਂ?
ਹਾਂ,
ਕਾਹਦੇ ਤੇ ਆਏ ਸੀ ਲਾਹੌਰ ਤੋਂ?
ਟਾਂਗੇ ਸੀ।
ਟਾਂਗਿਆਂ ਤੇ, ਗੱਡਿਆਂ ਤੇ ਆਏ ਸੀ?
ਟਾਂਗੇ ਚੱਲਦੇ ਸੀ ਜ਼ਿਆਦਾ।
ਟਾਂਗੇ ਚੱਲਦੇ ਸੀ, ਠੀਕ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
7 ਸਾਲ, 7 ਮਹੀਨੇ ਹੋ ਗਏ, 4-7 ਮਹੀਨੇ।
3/4/2025 ਨੂੰ ਬਾਪੂ ਜੀ ਨੂੰ ਅਸੀਂ
ਕਿਸੇ ਨੇ ਚਾਹ ਤੱਕ ਨਹੀਂ ਪਿਆਈ।
ਕੋਈ ਨਾ ਬਾਪੂ, ਕੋਈ ਨਾ।
ਹੈਗੀ ਜੀ?
ਹਾਂ ਹੈਗੀ ਆ, ਮੰਗਾ ਦਿੰਦੇ, ਮੰਗਾ ਦਿੰਦੇ।
ਲਿਆਓ ਮੰਗਾ ਦਿਓ। ਲਓ, ਤੁਹਾਨੂੰ ਰੱਬ ਹੋਰ ਦੇਵੇ।
ਧੰਨਵਾਦ ਬਾਪੂ, ਧੰਨਵਾਦ।
ਲੈ ਆਓ ਫਿਰ।
ਲਿਆਉਂਦੇ ਆ, ਮੁੰਡਾ ਗਿਆ ਲੈਣ ਬਾਪੂ।
ਇਸ ਤਰ੍ਹਾਂ ਨਾ ਫਿਰ ਪਿੱਛੋਂ ਗੱਡੀ ਆ ਜਾਂਦੀ ਆ।
ਨਹੀਂ ਆਉਣ ਦਿੰਦੇ ਗੱਡੀ, ਮੈਂ ਰੋਕ ਲੂੰ ਗੱਡੀ ਨੂੰ ਕੋਈ।
ਅੱਛਾ ਜੀ।
ਠੀਕ। ਤੇ 3/4/2025 ਨੂੰ ਬਾਪੂ ਜੀ ਨੂੰ ਲੁਧਿਆਣੇ ਤੋਂ ਮਾਲ ਰੋਡ ਤੋਂ ਲੈ ਕੇ ਆਏ ਸੀ। ਬਾਪੂ ਜੀ ਉੱਥੇ ਬਹੁਤ ਸਾਲਾਂ ਤੋਂ ਇੱਕ ਜਿਹੜੀ ਕਲੋਨੀ ਸੀਗੀ, ਉਹਦੇ ਕਾਰਨਰ ਦੇ ਉੱਤੇ ਇੱਕ ਚੈੱਕ ਪੋਸਟ ਬਣੀ ਹੋਈ ਸੀਗੀ।
ਇੱਕ ਗੁੱਲੀ ਡੰਡਾ, ਇੱਕ ਗੁੱਲੀ ਡੰਡੇ ਦੀ ਤਾੜੀਆਂ ਦਾਤਰ, ਇੱਕ ਦੁਕਾਨ ਉਹ ਸੀ ਚਾਲੂ।
ਉੱਥੇ ਕੁੱਲੀ ਪਾ ਕੇ ਬਾਪੂ ਰਹਿੰਦਾ ਸੀ, ਇੱਕ ਝੁੱਗੀ ਪਾ ਕੇ ਰਹਿੰਦਾ ਸੀ। ਤੇ ਬਾਪੂ ਨੇ ਜਿਵੇਂ ਦੱਸਿਆ ਵੀ ਪਾਕਿਸਤਾਨ ਤੋਂ ਆਇਆ ਹੈ ਬਾਪੂ, ਲੰਬੀ ਉਮਰ ਬਾਪੂ ਦੀ, ਵੱਡੀ ਉਮਰ ਦਾ ਬੰਦਾ ਵਾ। ਕਹਿੰਦਾ ਮੈਂ 10 ਸਾਲਾਂ ਦਾ ਸੀ ਜਦੋਂ ਪਾਕਿਸਤਾਨ ਬਣਿਆ। ਦੋ ਪੁੱਤ ਆ, ਦੋ ਧੀਆਂ ਬਾਪੂ ਦੀਆਂ। ਪੁੱਤ ਬਾਪੂ ਦਾ ਮਿਲ ਕੇ ਵੀ ਗਿਆ ਸੀ ਇੱਥੇ ਆ ਕੇ ਸੂਰਜ, ਪਰ ਮੁੜ ਕੇ ਨਹੀਂ ਆਇਆ, ਇੱਕੋ ਵਾਰੀ ਆਇਆ। ਤੇ ਅੱਜ ਸਾਡੀ ਸੂਰਜ ਨੂੰ ਬੇਨਤੀ ਵੀ ਹੈ ਬਾਈ, ਛੋਟੇ ਭਾਈ, ਤੇਰਾ ਪਿਓ ਆ ਯਾਰ ਬਾਈ, ਮਿਲ ਕੇ ਜਾ ਆ ਕੇ ਯਾਰ। ਪਤਾ ਨਹੀਂ ਬਾਪੂ ਨੂੰ ਵਿਚਾਰੇ ਨੂੰ ਹੁਣ
ਨਹੀਂ ਉੱਠਿਆ ਜਾਂਦਾ, ਨਹੀਂ ਉੱਠਿਆ ਜਾਂਦਾ ਜੀ।
ਕਿੰਨੀ ਕੁ ਜ਼ਿੰਦਗੀ ਹੋਰ ਮਿਲਣੀ, ਕਿਉਂਕਿ ਬਾਪੂ ਦੀ ਸੋਝੀ ਵੀ ਮੁੱਕ ਚੱਲੀ ਆ। ਚਾਹ ਪੀ ਕੇ ਫਿਰ ਚਾਹ ਲਿਆ ਦਿਓ, ਪਾਣੀ ਪੀ ਕੇ ਫਿਰ ਪਾਣੀ ਲਿਆ ਦਿਓ।
ਆ ਜਰਾ ਥੋੜ੍ਹਾ ਜਿਹਾ, ਆ ਥੋੜ੍ਹਾ ਜਿਹਾ ਮੈਨੂੰ ਉੱਧਰ ਕਰ ਲਿਆ, ਇੱਧਰੋਂ ਹੀ।
ਠੀਕ ਆ ਬਾਪੂ, ਐ ਨੂੰ ਕਰਦਾ ਇਹ ਠੀਕ ਆ, ਹੌਲੀ ਹੌਲੀ ਕਰਦੇ, ਹੌਲੀ ਹੌਲੀ, ਹੌਲੀ ਹੌਲੀ, ਆਰਾਮ ਆਰਾਮ।
ਹਾਂ, ਉਹ ਠਹਿਰ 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 ਬਾਹਰ।
ਠੀਕ ਆ, ਹੁਣ ਸਰਾਣਾ ਇੱਧਰ ਲਾ ਦਿੰਦੇ ਬਾਪੂ।
ਉਹ ਭਰਾ ਕੰਬਲ ਜੀ ਆਇਆ ਉੱਥੇ ਰੱਖ ਵੀ ਨਹੀਂ।
ਠੀਕ ਆ ਬਾਪੂ, ਠੀਕ।
ਨਹੀਂ, ਇਹਦੀ ਗੱਲ ਕਰਦਾ।
ਤੇ ਬਾਪੂ ਧਰਮ ਸਿੰਘ ਨੂੰ ਹੈਲੋ ਹੈਲੋ
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਸੂਰਜ ਸਿੰਘ, ਕੀ ਹਾਲ ਨੇ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੂਰਜ ਵੀਰੇ, ਮਿਲ ਕੇ ਜਾ ਯਾਰ ਬਾਪੂ ਨੂੰ, ਮੁੜ ਕੇ ਮਿਲਣ ਹੀ ਨਹੀਂ ਆਇਆ ਤੂੰ ਕਦੇ ਯਾਰ।
ਨਹੀਂ, ਮੈਂ ਆਉਣਾ ਜੀ, ਮੇਰੀ ਨਾ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ, ਮੇਰੀ ਗੱਡੀ ਵੀ ਗੈਰੇਜ 'ਚ ਖੜੀ ਹੋਈ ਆ ਅੱਜ 10 10 10 15 ਦਿਨ ਹੋ ਗਏ ਅੱਜ,
ਪਾਕਿਸਤਾਨ ਦੇ ਵਿੱਚੋਂ ਆਏ ਬੜੇ ਬੰਦੇ ਮਿਲਦੇ ਹੁੰਦੇ ਸੀ,
ਛੋਟੇ ਭਰਾ, ਜਿਹੜਾ ਤੇਰਾ ਰੱਬ ਆ, ਤੇਰਾ ਪਿਓ
15 ਕੁ ਦਿਨ।
ਹੁਣ ਕੋਈ ਨਹੀਂ ਆਇਆ।
ਆ, ਜੇ ਉਹਦੀ ਕੇਅਰ ਨਹੀਂ ਕਰੋਗੇ।
ਮੈਂ ਆਉਣਾ ਸੀ, ਮੈਂ ਘਰਦਿਆਂ ਨੂੰ ਕਹੀ ਗੱਲ ਕਹਿੰਦਾ ਸੀ, ਮੈਂ ਕਿਹਾ ਮੈਂ ਜਾਣਾ ਸੀ।
ਹੁਣ ਤੇ ਪਾਕਿਸਤਾਨ 'ਚ ਜਿਹੜੇ ਆਏ ਉਹ ਹੀ ਉਹ ਮਿਲੇ ਤੇ ਨਹੀਂ ਤੇ ਜਿਹੜੇ ਹੁਣ ਆਏ ਉਹ
ਉਹ ਮੇਰੀ ਗੱਡੀ ਦਾ ਐਕਸੀਡੈਂਟ ਕਰਕੇ ਮੈਂ ਆ ਨਹੀਂ ਹੋਇਆਗਾ, ਮੇਰੀ ਗੱਡੀ ਹਜੇ ਵੀ ਗੈਰੇਜ 'ਚ ਹੀ ਖੜੀ ਹੋਈ ਆ।
ਬਾਪੂ ਨਾ ਢਿੱਲਾ ਵਾ,
ਮੈਨੂੰ
ਆਪਣੇ ਵਿਚਾਰੇ ਨੂੰ ਕੋਈ ਵੀ ਗੱਲ
ਆਈਸੀਯੂ ਦੇ ਵਿੱਚ ਆ ਬਾਪੂ ਇਸ ਟਾਈਮ।
ਅੱਛਾ ਜੀ।
ਤੇ ਉਹ ਇਹ ਕਹਿ ਦਿੰਦੇ ਪਤਾ ਨਹੀਂ ਸਾਨੂੰ ਤਾਂ।
ਬਾਪੂ ਨੂੰ ਟਾਈਫਾਇਡ ਹੋ ਗਿਆ,
ਅੱਛਾ,
ਬਲੱਡ ਪ੍ਰੈਸ਼ਰ ਬਾਪੂ ਦਾ 200 ਤੋਂ ਉੱਪਰ ਚਲਾ ਗਿਆ ਸੀ।
ਮੇਰੀ ਨਾ 2 ਕੁ ਦਿਨ 'ਚ ਗੱਡੀ ਠੀਕ ਹੋ ਜਾਣੀ, ਫਿਰ ਮੈਂ ਆਉਣਾ ਹੈਗਾ, ਮੈਂ ਆ ਕੇ ਮਿਲ ਕੇ ਜਾਂਦਾ ਹੈਗਾ।
ਦੇਖੋ ਵੀ ਛੋਟੇ ਭਰਾ, ਦੋ ਪੁੱਤ ਆ ਬਾਪੂ ਦੇ, ਦੋ ਧੀਆਂ, ਦੂਜਿਆਂ ਨੂੰ ਵੀ ਕਹੋ ਵਾਰੀ ਵਾਰੀ ਆ ਕੇ ਮਿਲ ਜਾਓ, ਹੌਸਲਾ ਹੀ ਹੁੰਦਾ, ਹੋਰ ਤਾਂ ਕੀ ਹੁੰਦਾ।
ਹਾਂ ਹਾਂਜੀ ਹਾਂਜੀ ਹਾਂਜੀ
ਹੁਣ ਇਹਨੇ ਤੁਹਾਤੋਂ ਕੋਈ ਇਲਾਜ ਨਹੀਂ ਮੰਗਦੇ, ਕੋਈ ਕੁਛ ਨਹੀਂ ਕਹਿੰਦੇ, ਸਿਰਫ ਆ ਕੇ ਮਿਲ ਜਾਓ ਬਸ।
ਹਾਂਜੀ ਹਾਂਜੀ ਹਾਂਜੀ।
ਸਾਰੀ ਜ਼ਿੰਦਗੀ ਵੀਰੇ ਨੇ ਸੜਕਾਂ ਤੇ ਕੱਢਤੀ, ਰੁਲਦੇ ਨੇ। ਚਲੋ ਇਹਦੇ ਵਿਚਾਰੇ ਦੇ ਪਤਾ ਨਹੀਂ ਕਿਹੜੇ ਕਰਮ ਸੀਗੇ, ਕਿਵੇਂ ਲਿਖੇ ਸੀ, ਜਿਵੇਂ ਉਹ ਕੱਢ ਲਏ ਨੇ। ਪਰ ਹੁਣ ਤਾਂ ਯਾਰ ਤੁਸੀਂ ਸਾਰੇ ਕਮਾਉਂਦੇ ਹੋ, ਵਧੀਆ ਪੜ੍ਹੇ ਲਿਖੇ ਹੋ, ਸਭ ਕੁਛ ਆ ਮਹਾਰਾਜ ਨੇ ਦਿੱਤਾ, ਤੇ ਮਿਲ ਹੀ ਜਾਇਆ ਕਰੋ ਆ ਕੇ ਯਾਰ ਇੱਕ ਅੱਧੀ ਵਾਰੀ ਹਫ਼ਤੇ 'ਚ।
ਨਹੀਂ, ਮੈਂ ਆਉਣਾ ਸੀ ਭਾਈ, ਮੇਰੇ ਤੋਂ ਉਹ ਐਕਸੀਡੈਂਟ ਕਰਕੇ ਆ ਨਹੀਂ ਹੋਇਆ, 15-20 ਦਿਨ ਹੋ ਗਿਆ ਸੀ, ਮੈਂ ਕਹਿੰਦਾ ਸੀ ਆਉਣਾ ਹੈ, ਘਰ ਦੇ ਵੀ
ਚਾਹ ਵੀ ਆਉਂਦੀ ਹੈ ਜੀ,
ਇੱਕੋ ਵਾਰੀ
ਗੱਲ ਕਰਦੇ ਸੀ।
ਚਾਹ ਕਹੀ ਸੀ ਇਹਨੂੰ।
ਵੀਰੇ, 4 ਮਹੀਨਿਆਂ 'ਚ, ਪੰਜਾਂ 'ਚ ਇੱਕੋ ਵਾਰੀ ਆਏ ਹੋ ਤੁਸੀਂ। ਆ ਬਾਪੂ ਕਿ ਧਰਮ ਸਿਆ, ਆ ਸੂਰਜ ਨਾਲ ਗੱਲ ਕਰੀ, ਸੂਰਜ ਨਾਲ ਕਰ ਗੱਲ।
ਮੈਂ ਹੋ ਜੂਗੀ, ਹਾਂਜੀ
ਬੋਲ ਬਾਪੂ ਕਿ ਹਾਂਜੀ।
ਇੱਕ ਮਿੰਟ।
ਹਾਂਜੀ ਹਾਂਜੀ, ਕਿੱਦਾਂ ਉਹ ਠੀਕ ਆ?
ਹਾਂ, ਠੀਕ ਹੈ ਬੇਟੇ।
ਹਾਂ, ਕੋਈ ਨਹੀਂ, ਮੈਂ ਐਤਵਾਰ ਆਉਣਾ, ਮੈਂ ਐਤਵਾਰ ਆ ਕੇ ਮਿਲਦਾ ਤੁਹਾਨੂੰ। ਮੈਂ ਗੱਡੀ ਦਾ
ਐਤਵਾਰ ਤੇ ਤੂੰ ਆਇਆ ਹੀ ਨਹੀਂ।
ਮੈਂ ਐਕਸੀਡੈਂਟ ਹੋ ਗਿਆ ਸੀ ਗੱਡੀ ਮੇਰੀ ਤਾਂ ਗੱਡੀ ਅਜੇ ਵੀ ਗੈਰੇਜ 'ਚ ਖੜੀ ਹੋਈ ਆ। ਮੈਂ ਹੁਣ ਇਹ 2 ਦਿਨਾਂ 'ਚ ਹੋ ਜਾਣੀ ਠੀਕ ਆ।
ਤੇ ਬਾਹਰ ਇੱਕ ਤੂੰ ਹੀ ਗੱਲ ਕੀਤੀ ਹੈ ਨਾਲੇ ਪੁੱਤ ਮੇਰੇ ਨਾਲ ਬੋਲਿਆ ਵੀ ਨਹੀਂ।
ਫਿਰ
ਉਹੀ ਹੈ, ਸੂਰਜ ਹੀ ਹੈ, ਸੂਰਜ ਨਾਲ ਗੱਲ ਕਰ।
ਆ ਸੂਰਜ ਦੀ ਗੱਲ ਕਰਦੇ ਹੋ, ਸੂਰਜ ਕਦੋਂ ਪਏਗਾ?
ਹਾਂ, ਸੂਰਜ ਹੀ ਗੱਲ ਕਰ ਰਿਹਾ।
ਮੈਂ ਐਤਵਾਰ ਆਉਣਾ, ਐਤਵਾਰ।
ਐਤਵਾਰ ਕਹਿੰਦਾ ਉਹਨੂੰ।
ਆਊਗਾ।
ਮੈਂ ਲੈ ਆਉਂਗਾ, ਲੈ ਆਉਂਗਾ, ਲੈ ਆਉਂਗਾ, ਲੈ ਆਉਂਗਾ, ਲੈ ਆਉਂਗਾ ਨਾਲ।
ਬੱਚੇ ਨੂੰ ਲੈ ਕੇ ਆਈ। ਹਾਂ, ਤੇ ਜਿਹੜੀ ਉਹ ਹਰਸ਼।
ਹਾਂ, ਮੈਂ ਆਉਣਾ, ਕੋਈ ਨਹੀਂ, ਮੈਂ ਆਉਣਾ ਗਾ। ਮੈਂ ਆਉਣਾ ਸੀ, ਪਿਛਲੇ ਹਫਤੇ ਵੀ ਆਉਣਾ ਸੀ, ਉਹ ਰਹਿ ਗਿਆ ਗੱਡੀ ਐਕਸੀਡੈਂਟ ਕਰਕੇ। ਹੁਣ ਗੱਡੀ ਮੈਂ ਕਿਹਾ ਚੱਲ ਠੀਕ ਕਰਾ ਲਵਾਂ ਪਹਿਲਾਂ। ਹੁਣ ਮੈਂ ਆ 2 ਕੁ ਦਿਨਾਂ 'ਚ ਹੋ ਜਾਣੀ, ਮਿਲ ਜਾਣੀ ਗੱਡੀ, ਫਿਰ ਆਉਣਾ ਮੈਂ।
ਅੱਛਾ ਪੁੱਤ,
ਹਾਂ ਹਾਂ, ਮੈਂ ਆ ਜਾਣਾ ਗਾ, ਦੋ ਐਤਵਾਰ ਤੱਕ ਆ ਜਾਊਂਗਾ ਮੈਂ।
ਚਲੋ ਠੀਕ ਹੈ ਸੂਰਜ ਸਿੰਘ। ਠੀਕ।
ਹਾਂ, ਚੰਗਾ ਚੰਗਾ, ਸਤਿ ਸ਼੍ਰੀ ਅਕਾਲ।
ਰੱਬ ਦਾ ਦਿੱਤਾ ਤੇ ਫਿਰ ਮਿਹਨਤ ਦਾ ਬਹੁਤ ਆ।
ਮਿਹਨਤ ਬਹੁਤ ਕਰਦੇ ਆ।
ਹਾਂ।
ਚਲੋ ਕੋਈ ਨਾ।
ਪੁੱਤ ਵੀ ਕਰਦਾ ਵਾ।
waheguru. ਚਲੋ ਸੂਰਜ ਸਿੰਘ ਤਾਂ ਆਉਣ ਨੂੰ ਵੀ ਮੰਨ ਗਿਆ, ਕਹਿੰਦਾ ਮੈਂ ਆਉਣਾ ਐਤਵਾਰ ਨੂੰ।
ਬੁੱਢਾ ਹੋ ਕੇ ਵੀ ਆ ਮੰਜੀ ਕਿਸੇ ਨੂੰ ਕਈ ਬਣਾ ਦਿੰਦਾ।
ਬਾਕੀ ਜਿਹੜੇ ਦੂਜੇ ਧੀਆਂ ਪੁੱਤ ਆ ਜਾਂ ਬਾਪੂ ਦੇ ਭੈਣ ਭਰਾ, ਕੋਈ ਮਾਮੇ ਭੂਆ ਦੇ ਪੁੱਤ ਆ, ਉਹਨਾਂ ਨੂੰ ਬੇਨਤੀ ਹੈ ਬਾਈ ਮਿਲ ਕੇ ਜਾਓ ਆ ਕੇ।
ਆ ਸਾਹਮਣੇ ਮੇਰੇ ਮੋਟਰਸਾਈਕਲ।
ਹੁਣ ਤੱਕ ਮੇਲੇ ਗਿੱਲੇ ਹੀ ਆ ਬਸ, ਹਨਾ, ਬਜ਼ੁਰਗ ਸਰੀਰ ਆ।
ਹੈਂ।
waheguru ਜੀ ਕਾ ਖਾਲਸਾ, waheguru ਜੀ।